ਬਾਈ ਜੀ ਸਤਿ ਸ਼੍ਰੀ ਅਕਾਲ ਜੀ ਲਓ ਵੀ ਮਿੱਤਰੋ ਅੱਜ ਸ਼ੌਂਕ ਫੇਰ ਕਰਾ ਦਿੰਨੇ ਆ ਪਹੁੰਚਿਆ 우ਸਤਾਦ ਧੀਰਾ ਲੱਲੂਆਣਾ ਸਰਪੰਚ ਲੱਲੂਆਣੇ ਧੀਰੇ ਬਾਈ ਦੇ ਨਾਂ ਦੇ ਨਾਲ ਜਿਹੜਾ ਆਹ ਦੇਖੋ ਬਾਈ ਦੇ ਖੁੱਡੇ ਤੇ ਇੱਕ ਨਵਾਂ ਸੈਟਅਪ ਬਣਾਇਆ ਬਾਈ ਨੇ ਉਹ ਤੁਹਾਨੂੰ ਦਿਖਾਉਨੇ ਆ ਅੱਜ ਆਹ ਦੇਖੋ ਖੁੱਡਿਆਂ ਦੀ ਬੈਕ ਦੀ ਸਾਈਡ ਤੇ ਪੂਰਾ ਵੱਡਾ ਜਾਲ ਲਾਤਾ ਆਹ ਦੇਖੋ ਬਹੁਤ ਵੱਡਾ ਜਾਲ ਲਾਇਆ ਆ ਔਰ ਪਿੱਛੋਂ ਦੀ ਜਿਹੜੇ ਰੋਸ਼ਨਦਾਨ ਬਣਾਏ ਆ ਖਿੜਕੀਆਂ ਬਣਾਈਆਂ ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆ ਪਹਿਲਾਂ ਤੁਹਾਨੂੰ ਬਾਈ ਦਾ ਸੈਟਅਪ ਦਿਖਾ ਦਈਏ ਪਿੱਛੇ ਕੱਚੇ ਕੋਠੇ ਉੱਪਰ ਛੱਤ ਤੇ ਮਿੱਟੀ ਪਾਈ ਹੋਈ ਆ ਤੇ ਇਹ ਪਿੱਛੇ ਨੂੰ ਜਿਹੜੀਆਂ ਖਿੜਕੀਆਂ ਖੋਲਦੀਆਂ ਕਰ ਦਿੱਤੀਆਂ ਨੇ ਇਹਦੇ ਚੋਂ ਕਬੂਤਰ ਜਿਹੜੇ ਹੈਗੇ ਆ ਇੱਧਰ ਆ ਜਾਂਦੇ ਆ ਇਹਦੇ ਵਿੱਚ ਆ ਕੇ ਫਿਰ ਚੁਗਦੇ ਆ ਤੇ ਇਹਦੇ ਨਾਲ ਕਬੂਤਰ ਤੰਦਰੁਸਤ ਰਹਿੰਦਾ ਬਾਈ ਧਾਰੀਆਂ ਮਾਰਦਾ ਰਹਿੰਦਾ ਸਾਡੇ ਕਬੂਤਰ ਕਈ ਵਾਰ ਕੱਚੇ ਆਂਡੇ ਲਾਉਂਦੇ ਆ ਜਾਂ ਪੋਹਨ ਦਾ ਨਾ ਬਾਹਲਾ ਤੋਂ ਅੰਦਰ ਰਹਿਣ ਦੇ ਕਰਕੇ ਛੋਟੇ ਛੋਟੇ ਖੁੱਡਿਆਂ ਦੇ ਵਿੱਚ ਦੁਖੀ ਹੋ ਜਾਂਦੇ ਆ ਉਹਦੇ ਨਾਲ ਜਿਹੜ ਤੇ ਇੱਧਰ ਤੁਹਾਨੂੰ ਆਪਾਂ ਸ਼ੌਂਕ ਕਰਾ ਦਨੇ ਆਂ ਬਾਈ ਦੇ ਕਬੂਤਰਾਂ ਦਾ ਹੁਣ ਆਹ ਕਰੋ ਬਈ ਮਿੱਤਰੋ ਸ਼ੌਂਕ ਦੇਖੋ ਇਹ ਹੈ ਬਾਈ ਦੇ ਕਬੂਤਰ ਇੱਕ ਜੋੜੀ ਯੱਲਾਏ ਦੇ ਇੱਧਰ ਬਾਈ ਹੁਣਾਂ ਨੇ ਬੱਚੇ ਵੀ ਕੱਢੇ ਹੋਇਆ ਵਿੱਚ ਟੀਰਾ ਸਰਪੰਚ ਲੱਲੂਆ ਨੇ ਬਾਈ ਦੇ ਇਹ ਨੇ ਕਬੂਤਰ ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ ਆ ਕਾਫੀ ਬੱਚੇ ਜਿਹੜੇ ਛੋਟੇ ਛੋਟੇ ਕੱਢੇ ਹੋਏ ਨੇ ਅੰਡੇ ਵੀ ਰੱਖੇ ਹੋਏ ਨੇ ਤਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ ਆ ਦੇਖੋ ਇੱਕ ਬੱਚਾ ਛੋੜਾ ਜਾਂ ਥੱਲੇ ਵੀ ਆ ਦੇਖੋ ਪਿੱਛੇ ਆ ਉਹ ਵੀ ਬੱਚਾ ਹੀ ਆ ਫੇਰ ਦੋ ਬੱਚੇ ਆ ਕੱਡੇ ਨੇ ਬਈ ਤਾਨੂੰ ਨਸਲਾਂ ਦਿਖਾਣੇ ਆ ਅੱਜ ਇਹ ਵੱਡੇ ਜੋੜੇ ਨੇ ਬਾਈ ਦੇ ਪਹਿਲਾਂ ਤੁਸੀਂ ਸ਼ੌਂਕ ਕਰੋ ਇਹ ਕਿਦਾਂ ਦਾ ਲੱਗਦਾ ਸ਼ੌਂਕ ਫੇਰ ਦੱਸਣਾ ਵੀ ਜ਼ਰੂਰ ਬਈ ਕੋਸ਼ਿਸ਼ ਰਹਿੰਦੀ ਆ ਜਿੱਥੇ ਜਾਈਏ ਤਾਨੂੰ ਸ਼ੌਂਕ ਕਰਾਈਏ ਇਹ ਬਾਈ ਦੇ ਦੇਖੋ ਪੀਲੀਆਂ ਦੇ ਆ ਜਿਹੜਾ ਮੀਰ ਆਪਾਂ ਚੋ ਕਬੂਤਰ ਆ ਬਾਈ ਆ ਸ਼ਾਂ ਆਖਾ ਬੈਠਾ ਨਾ ਨਿਕੀ ਨੋਕ ਦਾ ਲਓ ਇਹਦਾ ਵजूद ਦੇਖੋ ਤੁਸੀਂ ਇਸ ਕਬੂਤਰ ਦਾ ਵजूद ਤੋਂ ਪਤਾ ਲੱਗ ਜਾਂਦਾ ਕਬੂਤਰ ਦੀ ਕੁਆਲਿਟੀ ਨਸਲ ਦਾ ਜੀ ਕੁਝ ਕੁ ਕਬੂਤਰਾਂ ਦਾ ਮੈਂ ਸਾਰਿਆਂ ਦਾ ਨਾ ਬਾਈ ਕਹਿੰਦਾ ਕੁਝ ਕਿ ਦੀ ਮੈਨੂੰ ਪਹਿਚਾਣ ਆ ਜਾਂਦੀ ਆ ਉਹ ਮੈਂ ਤੁਹਾਨੂੰ ਜਿਹੜਾ ਦੱਸ ਦੇਣਾ ਆ ਤੇ ਉਹ ਨਾਲ ਖਟੀਆਂ ਵਾਲੇ ਦੇਖੋ ਬੈਠੇ ਨੇ ਇਹ ਪਤਾ ਨਹੀਂ ਹੁਣ ਰਾਜਨ ਵਾਲਿਆਂ ਚੋਂ ਕਿਹਨਾ ਚੋਂ ਇਹਨਾਂ ਬਾਰੇ ਨਹੀਂ ਮੈਂ ਕਹਿੰਦਾ ਪਰ ਆਹ ਜਿਹੜਾ ਸ਼ਾਹ ਅੱਖਾ ਜਿਹੜਾ ਇਹ ਚ ਮੀਰਾ ਉਹ ਬਲੱਡ ਇਹਦੀਆਂ ਨਿੱਕੀਆਂ ਨਿੱਕੀਆਂ ਲੱਤਾਂ ਨਿਕੀ ਨੋਕਾ ਚਪਟਾ ਸੇਰਾ ਬਹੁਤ ਹੀ ਸੋਹਣਾ ਕਬੂਤਰ ਹੈ ਦੇ ਆਓ ਦੇਖੋ ਨਿੱਕ ਨਿੱਕੇ ਬੱਚੇ ਵੀ ਕੱਢ ਦਿੰਦੇ ਨੇ ਪਾਪਾ ਆਪ ਕਰਾ ਦੇ ਬਹੁਤ ਸੋਹਣੇ ਸੋਹਣੇ ਪੰਛੀ ਨੇ ਬਾਈ ਹੁਣਾਂ ਦੇ ਉਧਰ ਆ ਬਾਈ ਹੁਣੀ ਇਹ ਬਾਈ ਇੱਕ ਫੁੱਡਾ ਤੇ ਆਹ ਹੈ ਦੂਸਰਾ ਖੁੱਡਾ ਇਹਦੇ ਵਿੱਚ ਅਜੇ ਤੱਕ ਲੱਗਦਾ ਜੋੜੇ ਲਾਏ ਨੇ ਕਬੂਤਰ ਕਬੂਤਰੀਆਂ ਇਕੱਲੇ ਇਕੱਲੇ ਹੀ ਨੇ ਇਹ ਖੁੱਡੇ ਨੂੰ ਜੰਦਾ ਲੱਗਾ ਤੁਹਾਨੂੰ ਬਾਅਦ ਵਿੱਚ ਦਿਖਾਣੇ ਆ ਤੇ ਆਹ ਖੁੱਡਾ ਇਹਦੇ ਚ ਵੀ ਸ਼ਾਇਦ ਜੋੜੇ ਹੀ ਨੇ ਆ ਜਿਓ ਬਾਈ ਇਹ ਚ ਵੀ ਜੋੜਈ ਆ ਬਾਈ ਐ ਦੇਖ ਨਿੱਕੀਆਂ ਨਿੱਕੀਆਂ ਛੋਟੀਆਂ ਕਬੂਤਰੀਆਂ ਨੇ ਇਹਦੇ ਵਿੱਚ ਆ ਜਿਓ ਬਾਈ ਮਿੱਤਰੋ ਇਹ ਦੋ ਬੱਚਿਆ ਛੋਟੇ ਜਿਹੇ ਕੱਡੇ ਨੇ ਦੇਖੋ ਕਿੰਨੇ ਸੋਹਣੇ ਨੇ ਅਜੇ ਤਾਂ 2-3 ਦਿਨ ਦੇ ਆ ਪਰ ਇਹਨਾਂ ਦੀ ਹੈਲਥ ਬਹੁਤ ਵਧੀਆ ਹੈਲਥੀ ਨੇ ਪੂਰੇ ਆਹ ਦੇਖੋ ਕਰੋ ਸ਼ੌਂਕ ਲਈ ਆਹ ਸ਼ਾਂਖ ਹੀ ਬਾਈ ਨੇ ਛੱਡੇ ਇਹਦੇ ਵਿੱਚ ਜਿਆਦੇ ਇਹ ਸਾਧ ਕੰਡੇ ਬੰਨੇ ਵਾਲੇ ਕਹਿ ਲੋ ਜਾਂ ਜਿਹੜੇ ਵੀ ਕਹਣੇ ਕਹਿ ਲੋ ਦੇਖੋ ਬਈ ਸ਼ਾਂਖ ਹੀ ਐ ਇਹ ਚ ਬਾਈ ਦੇ ਸਾਰੇ ਇੱਕ ਦੋ ਹੋਣਗੇ ਖੱਟੀਆਂ ਦੇ ਬਾਕੀ ਸਾਰੇ ਦੇ ਸਾਰੇ ਸ਼ਾ ਆਖੀ ਐ ਦੇਖੋ ਬਹੁਤ ਹੀ ਵਧੀਆ ਤੇ ਛੋਟੇ ਛੋਟੇ ਬੱਚੇ ਜਿਹੜੇ ਆ ਇਹਦੇ ਚ ਵੀ ਕੱਡੇ ਹੋਏ ਆ ਕਾਫੀ ਤੇ ਦੋ ਬੱਚੇ ਆ ਆ ਇਹ ਵੀ ਪਲਦੇ ਪਏ ਨੇ ਕਮੂਤਰ ਪੂਰੇ ਹੈਲਥੀ ਨੇ ਬਾਈ ਦੇ ਐ ਲੋ ਦੇਖੋ ਬਾਈ ਤੇ ਕਿੰਦਾ ਦਾ ਲੱਗਦਾ ਸ਼ੌਂਕ ਮਿੱਤਰੋ ਦੱਸਿਓ ਜਰੂਰ ਠੀਰਾ ਸਰਪੰਚ ਲੱਲੂਆਂ ਨੇ ਪਾਈ ਦੇ ਹੁਕਮਰ ਨੇ ਵੱਡੇ ਜੋੜੇ ਨੇ ਇਹਦੇ ਵਿੱਚ ਵੀ ਜਿਹੜੇ ਤੁਸੀਂ ਦੇਖ ਰਹੇ ਹੋ ਖੁੱਡੇ ਕਾਫੀ ਨੇ ਸਾਰਿਆਂ ਦਾ ਸ਼ੌਂਕ ਤੁਹਾਨੂੰ ਕਰਾਵਾਂਗੇ ਵੀਡੀਓ ਦੇ ਨਾਲ ਜਿਹੜੇ ਬਣੇ ਰਹੇ ਹੋ ਤੁਸੀਂ ਹੁਣ ਬਾਈ ਨੇ ਇਹਦੇ ਵਿੱਚ ਜਿਆਦੇ ਜਿਹੜੇ ਹੈਗੇ ਆ ਸ਼ਾਹ ਆਖੇ ਕੀ ਕਰ ਦਿੱਤੇ ਹੈਲੋ ਭਾਈ ਦੇਖੋ ਇੱਕ ਆ ਬਿਠਾਇਆ ਆ ਲੋ ਜਿੜੇਆਂ ਦਾ ਕਰੋ ਸ਼ੌਂਕ ਇਹ ਨਵੇਂ ਜੋੜੇ ਕੁਝ ਛੱਡੇ ਨੇ ਵਿੱਚ ਅੰਡੇ ਰੱਖਣਗੇ ਹੁਣ ਇਹ ਵੀ ਤੇ ਬੱਚੇ ਜਿਹੜੇ ਇਹਨਾਂ ਦੇ ਵੀ ਬਣਨਗੇ ਆ ਦੇਖੋ ਕਿੰਨੇ ਵਧੀਆ ਪਲੇ ਆ ਕਿੰਨੇ ਗਏ ਆ ਮਤਲਬ ਕਹਿੰਦਾ ਪਰ ਪੂਰੇ ਵਧੀਆ ਨੇ ਇਹ ਜਿਹੜੇ ਪਿੱਛੋਂ ਮਿੱਟੀ ਖਾਂਦੇ ਆ ਨਾ ਬਈ ਉਹ ਫੇ ਜਦੋਂ ਖਾ ਕੇ ਆਉਂਦੇ ਆ ਬੱਚਿਆਂ ਨੂੰ ਨਾਲ ਕੈਲਸ਼ੀਅਮ ਪੂਰਾ ਮਿਲਦਾ ਗਰੋਥ ਫਿਰ ਜਿਹੜੀ ਆ ਵਧੀਆ ਹੁੰਦੀ ਆ ਬਈ ਇਹਨਾਂ ਦੀ ਚਾਹਦੇ ਆਂ ਦੂਸਰੇ ਖੁੱਡੇ ਦੇ ਵਿੱਚ ਅੱਗੇ ਆਹ ਲਓ ਬਈ ਆ ਵੀ ਖੁੱਲਾ ਹੀ ਆ ਖੁੱਡਾ ਇਹਦਾ ਵੀ ਤੁਹਾਨੂੰ ਸ਼ੌਂਕ ਦਾ ਦਿੰਦੇ ਆ ਆਜੋ ਬਈ ਇਹ ਦੇਖੋ ਇਹਦੇ 'ਚ ਵੀ ਲੱਗਦਾ ਜੋੜੇ ਨੇ ਅੰਡੇ ਰੱਖੇ ਹੋਏ ਨੇ ਕਈਆਂ ਨੇ ਹਲੋ ਜੀ ਇਹਦੇ ਚ ਨੇ ਲਾਲ ਚੀਨੇ, ਚਿੱਟੀਆਂ ਦੇ ਤੇ ਖਟੀਆਂ ਦੇ ਇਹਦੇ ਵਿੱਚ ਬਈ ਕਾਲੀਆਂ ਦੇ ਨਹੀਂ ਹੈਗੇ ਕਾਲੀਆਂ ਦੇ ਬਈ ਨੇ ਇੱਕ ਇੱਕ ਢੁੱਡੇ ਚ ਕਰ ਦਿੱਤੇ ਆ ਇਹਦੇ ਵਿੱਚ ਇੱਕ ਅੱਧਾ ਹੋਊਗਾ ਜੇ ਕੋਈ ਹੋਗਾ ਬਾਕੀ ਸਾਰੇ ਚਿੱਟੀਆਂ ਦੇ ਤੇ ਖਟੀਆਂ ਦੇ ਹੀ ਨੇ ਯਾ ਦੋ ਬੱਚੇ ਥੱਲੇ ਨਹੀਂ ਨਿਕੇ ਛਿੰਦੇ ਗਿਆ ਲੱਗਦਾ ਏ ਇਹਨਾਂ ਨੂੰ ਲਾਗੇ ਲਾਗੇ ਕਰ ਦੰਨੇ ਆ ਐਂ ਦੋ ਵੀ ਹੈਗੇ ਨੇ ਧੀਰਾ ਸਰਪੰਚ ਲੱਲੂਆ ਨੇ ਬਾਈ ਦਾ ਇਹ ਸ਼ੌਂਕ ਆ ਠੀਕ ਆ ਜੀ ਬਹੁਤ ਤਗੜਾ ਸ਼ੌਂਕ ਆ ਬਾਈ ਹੁਣਾਂ ਦਾ ਪਹਿਲਾਂ ਵੀ ਦੋ ਵੀਡੀਓ ਜਿਹੜੀਆਂ ਤੁਹਾਨੂੰ ਆਪਾਂ ਦਿਖਾ ਚੁੱਕੇ ਆ ਨਾ ਕਬੂਤਰਾਂ ਦੀਆਂ ਅੱਜ ਤੀਜੀ ਵੀਡੀਓ ਜਿਹੜੀ ਲੈ ਕੇ ਆ ਚੁੱਕੇ ਹਾਂ ਤੁਹਾਡੇ ਕੋਲ ਆਪਾਂ ਤੇ ਆ ਦੇਖੋ ਇਹ ਚ ਇੱਕ ਕਬੂਤਰ ਆ ਭਾਈ ਕਾਲੀਆਂ ਦਾ ਉਹਦੀ ਅੱਖੀ ਚੁੰਝ ਕਿੱਡੀ ਲੰਬੀ ਉਹ ਪਿੱਛੇ ਦੇਖੋ ਲੰਬੀ ਨੋਕ ਦਾ ਕਬੂਤਰ ਹੈਗਾ ਕਾਲੀਆਂ ਅੱਖਾਂ ਵਾਲਾ ਬਹੁਤ ਚੰਗੇ ਕੋਲ ਉੱਤਰ ਬਾਈ ਦੇ ਚੱਲਦੇ ਆ ਅੱਗੇ ਖੁੱਡੇ ਤੁਹਾਨੂੰ ਕਰਾਉਣੇ ਆ ਆਇਆ ਭਾਈ ਆ ਗਿਆ ਆ ਗਿਆ ਇੱਧਰ ਚੱਲਦੇ ਆ ਭਾਈ ਤੁਹਾਨੂੰ ਕਰਾਉਣੇ ਆ ਸ਼ੌਂਕ ਆਪਾਂ ਹਾਂ ਇੱਕੋ ਖੁੱਡਾ ਹਾਂਜੀ ਆ ਲਓ ਭਾਈ ਆ ਖੁੱਡੇ ਜੀ ਵੀ ਆਪਾਂ ਆ ਗਏ ਆ ਜਾਲ ਜਾਲ ਸਰਪੰਚ ਸਾਹਿਬ ਨੇ ਇੱਕ ਫੜਿਆ ਕਬੂਤਰ ਚੈੱਕ ਕਰਦੇ ਪਏ ਨੇ ਇਹ ਤਾਂ ਬੱਤ ਤੇ ਆਨੇ ਕੋਈ ਜੀ ਕਬੂਤਰ ਬੈਠੇ ਇਧਰ ਇਹ ਇਕੱਲੇ ਨਾਰੀ ਨੇ ਇਹਦੇ ਵਿੱਚ ਜਿੰਨੇ ਵੀ ਨੇ ਜਿਹੜਾ ਤੈਨੂੰ ਬਈ ਪਸੰਦ ਆਂਦਾ ਦੇਖ ਲੈ ਮੇਰਾ ਵੀ ਉਹ ਵਿੱਚ ਬੈਠਾ ਸਵਾਸ ਰਜਤੀ ਚਿੱਟੀਆਂ ਦਾ ਲੰਬਾ ਜਾ ਹਾਂ ਆਦਾ ਮੋੜੇ ਦਾ ਖਰਾ ਕੋਈ ਭੈਂਦਾ ਜਾ ਬਟਾ ਘੁੱਟਦਾ ਬੈਠਾ ਉਹ ਆ ਪਾ ਦੀ ਟੀੜਾ ਜੇ ਕਮੰਡਾ ਜਾ ਉਹ ਵਾ ਗਿਆ ਹਾਂ ਦੇਖ ਲੈ ਮੇਰਾ ਵੀ ਬੱਚੇ ਕੱਢਦਾ ਕਿ ਨਹੀਂ ਉਹ ਪੁੱਛ ਲੈ ਆ ਦੇਖੀ ਇੱਕ ਆ ਲੋ ਵੇ ਇੱਧਰ ਵੀ ਤੁਹਾਨੂੰ ਦਿਖਾਈਏ ਦੇਖੋ ਨਸਲਾਂ ਬਾਈ ਦੀ ਪੂਰੀ ਉਮਰ ਦੀ ਕਮਾਈ ਇਹੀ ਆ ਕਬੂਤਰਾਂ ਦੇ ਪੂਰੇ ਸ਼ੌਂਕੀ ਨੇ ਬਾਈ ਹੁਣੀ ਇਹ ਰਾਜਨਾਰਨ ਜੀ ਹੁਣ ਰਾਜਨਾਰਨ ਜੀ ਹੁਣ ਉਹ ਹੋਊਗਾ ਹੁਣ ਤਾਂ ਤਨ ਪਹੁੰਚੇ ਵੀ ਰਾਜਨਾਰਨ ਜੀ ਆ ਮੇਰੇ ਸਾਹਮਣੇ ਕਿੱਦਾਂ ਦਾ ਲੱਗਦਾ ਹੈ ਸ਼ੌਂਕ ਮిత్ర ਆ ਦੱਸਣਾ ਜ਼ਰੂਰ ਹਾਂ ਜਦੋਂ ਕਰਨ ਪਾਣੀ ਦੇ ਲਈ ਪਾਣੀ ਕਰ ਪੜਿਆ ਜਨਾ ਇੰਨੇ ਇੰਨੇ ਦੀ ਜ਼ਰੂਰਤ ਹੈ ਇਹ ਚ ਹੈ ਨਾ ਹੀ ਰਾਜਨ ਲੱਗ ਕੰਬਾ ਮੈਂ ਆ ਫੁੱਲਿਸ ਨਾ ਨਾ ਕਰਦਾ ਆ ਦੇਖੋ ਤੁਹਾਡੇ ਹੱਸੀ ਵੀ ਫੜਿਆ ਇਕੱਠੀ ਕਰ ਗਿਆ ਉਹਦੀ ਆ ਫੜਿਆ ਬਾਈ ਨੇ ਇੱਕ ਚਟੀਆਂ ਦਾ ਲਾਉਂ ਜੀ ਲਾਹੇ ਚੰਗੇ ਚੰਗੇ ਨੇ ਦੋਨੇ ਚੰਗੇ ਆ ਜਿਹੜਾ ਤੁਹਾਨੂੰ ਪਸੰਦ ਆ ਰਿਹਾ ਦਾ ਬੱਚੇ ਕੱਢਣਗੇ ਉੱਢਣਗੇ ਫੇਰੀ ਪਤਾ ਲੱਗਣਾ ਹੁਣ ਸ਼ਕਲੋਂ ਦੇਖਣ ਨੂੰ ਤਾਂ ਸਾਰੇ ਚੰਗੇ ਆ ਜੀ ਦੇਰ ਆ हम भी ऊपर भी है ਦੇਖੋ ਹੁਣ ਕਬੂਤਰ ਨਸਲਾਂ ਪ੍ਰਾਣੀਆਂ ਪਈਆਂ ਵਿੱਚ ਪੰਨੂ ਵਾਲੇ ਵੀ ਲੱਗਦੇ ਆ ਮੈਨੂੰ ਇਹ ਪ੍ਰਾਣੀਆਂ ਕਬੂਤਰ ਆ ਬਾਈ ਦੇ ਬਹੁਤ ਜਿਆਦੇ ਚਿੱਟੀਆਂ ਦੇ ਵੀ ਪੂਰੇ ਬੰਬ ਕਬੂਤਰ ਨੇ ਬਾਈ ਉਹਨਾਂ ਦੇ ਕੋਲ ਤੇ ਕਾਲੀਆਂ ਦੇ ਜਿਹੜੇ ਸਾਧ ਕੰਡੇ ਬੰਨੇ ਵਾਲੇ ਤੇ ਮੀਰਾ ਉਹ ਵੀ ਹੈਗੇ ਨੇ ਇਹ ਜਿੰਨੇ ਇਹਦੇ ਵਿੱਚ ਤੁਸੀਂ ਦੇਖ ਰਿਹਾ ਸਾਰੇ ਦੇ ਸਾਰੇ ਲਗਭਗ ਨਰ ਨੇ ਬਈ ਵੱਡੇ ਹੋ ਚੁੱਕੇ ਕਬੂਤਰ ਅੱਖਾਂ ਦੇ ਉੱਪਰ ਇਹਨਾਂ ਦੇ ਪਲਕਾਂ ਦੇ ਥੱਲੇ ਨੂੰ ਆਣੀਆਂ ਸ਼ੁਰੂ ਹੋ ਚੁੱਕੀਆਂ ਕਈਆਂ ਦੀਆਂ ਦੇਖੋ ਕਬੂਤਰ ਬਾਈ ਦੇ ਬਹੁਤ ਚੰਗੇ ਚੰਗੇ ਨੇ ਇੰਦਰ ਵੀ ਕਬੂਤਰ ਹੀ ਨੇ ਬਾਈ ਸਾਰੇ ਦੇ ਸਾਰੇ ਸ਼ਾਂਤ ਹੋ ਰਿਹਾ ਪੂਰਾ ਇਹਨਾ ਕਬੂਤਰਾਂ ਦਾ ਹੋ ਰਲ ਗਏ ਸਾਰੇ ਆਉਂਦੇ ਸਨ ਪੱਟਾ ਛੋਟਾ ਟੀਰੇ ਵੀ ਕਾਫੀ ਨੇ ਬਾਈ ਆ ਬਾਹਰ ਨੇ ਜਾਲੇ ਦੇ ਵਿੱਚ ਛੱਡੇ ਹੋਏ ਜਿਹੜੇ ਡੱਬੇ ਵੀ ਨੇ ਵਿੱਚ ਕੁਝ ਵੀਰ ਨੇ ਕਹਿਆ ਜੀ ਆਹ ਬੱਚੇ ਕੱਢ ਦੇ ਨਾ ਖਟੀਆਂ ਅੱਖਾਂ ਵਾਲਾ ਹਲੋ ਇਹੰਦਰ ਨੂੰ ਜਾਣੇ ਸ਼ੁਰੂ ਹੋ ਗਏ ਦੇਖੋ ਨਸਲਾਂ ਬਾਈ ਨੇ ਬਹੁਤ ਵਧੀਆ ਵਧੀਆ ਬਣਾ ਕੇ ਰੱਖੀਆਂ ਨੇ ਇਹ ਤੁਹਾਡੇ ਸ਼ੌਂਕ ਦੇ ਲਈ ਆ ਬਾਈ ਉਰੇ ਆਏ ਹੀ ਗਈ ਬਾਈ ਹੁਣੀ ਉਧਰ ਸ਼ੌਂਕ ਕਰਦੇ ਪਿਆ ਤਾਂ ਮੈਂ ਨਾਲ ਨਾਲ ਤੁਹਾਨੂੰ ਜਿਹੜਾ ਇਹਨਾਂ ਦਾ ਸ਼ੌਂਕ ਕਰਾਈ ਜਾ ਰਿਹਾ ਠੀਕ ਹੈ ਜੀ ਕਬੂਤਰ ਤਾਂ ਬਹੁਤ ਨੇ ਬਾਈ ਹੁਣਾ ਦੇ ਕੋਲ ਮੇਰੀ ਕੋਸ਼ਿਸ਼ ਰਹਿੰਦੀ ਆ ਵੀ ਜਿੱਥੇ ਜਾਈਏ ਆਪਾਂ ਸ਼ੌਂਕ ਕਰਾਈਏ ਨਾਲੇ ਆਪ ਸ਼ੌਂਕ ਕਰ ਲਈਦਾ ਬਾਈ ਨਾਲੇ ਤੁਹਾਨੂੰ ਕਰਾ ਦੀਦਾ ਇਹ ਵੀ ਜਾੜਾ ਬਾਈ ਹੁਣਾ ਨੇ ਬਾਹਰ ਲਈ ਛਾਣ ਨਾ ਨਹੀਂ ਲਾਇਆ ਦੇਖੋ ਲਾਲ ਚੀਨੇ ਵੀ ਕਿੰਨੇ ਕਿੰਨੇ ਚੰਗੇ ਨੇ ਚਿੱਟੀਆਂ ਦੇ ਖਟੀਆਂ ਦੇ ਵਿੱਚ ਸਰਪੰਚ ਸਾਹਿਬ ਬੜੀ ਉਮਰ ਦੇ ਹੋਗੇ ਕਈ ਕਬੂਤਰ ਆਣਾ ਉਮਰ ਬਹੁਤ ਹੋ ਗਈ ਪਲਕਾਂ ਥੱਲੇ ਨੂੰ ਟਲਕ ਗਈਆਂ ਇਹਨਾਂ ਦੀਆਂ ਪਲਕਾਂ ਲੋਕਾਂ ਬਾਰੀ ਹਾਂ ਆ ਲੋ ਬਈ ਅੰਦਰ ਆ ਗਏ ਹੁਣ ਜਿਆਦਾ ਕਬੂਤਰ ਆ ਬੈਠ ਗਿਆ ਮਾਰਨਾ ਉਹਦੇ ਕਾਲੀ ਲੋਕ ਚਿੱਟੀਆਂ ਖਾਣਾ ਸਿੱਤਾਂ ਸੱਲ ਨਹੀਂ ਕੀਤਮਣੀ ਨਹੀਂ ਜਾਓ ਤੇ ਦੇਖਣਾ ਬੁੱਢਾ ਜੀ ਤੇ ਮੈਂ ਨਾ ਹੌਲ ਨਾ ਬਾਕੀ ਚੱਟੀਆਂ ਦੇ ਕਾਲੀ ਨੋਕ ਤੇ ਆ ਕੱਡੀ ਇਹਨਾਂ ਨੂੰ ਕਿਹ ਜਿਹਾ ਸੇ ਬਾਹਰ ਕੱਢਦੇ ਆ ਦੇਖੀਓ ਤੇ ਮਾਰੀ ਨਹੀਂ ਸਕਦਾ ਕੋਈ ਜਿੰਦਰਾ ਪਿਆ ਰਹਿਣਾ ਹੀ ਮਗਰਮਾਰ ਸਾਡਾ ਮਾਰ ਕੇ ਵਟਪਾ ਰਾਈ ਆਇਓ ਬਈ ਮਤਰਾ ਕਿਦਾਂ ਦਾ ਲੱਗਦਾ ਸ਼ਾਂਤ ਮੇਰੇ ਵੀ ਦੱਸਿਓ ਜਰੂਰ ਇਹ ਅੱਜ ਬਾਈ ਦੇ ਪੁੱਤਰ ਤਾਂ ਬਦਖਾਨ ਰਿਆ ਇਕੱਲੇ ਇਕੱਲੇ ਤੇ ਆਪਾਂ ਵੀਡੀਓ ਵੀ ਮਾਰ ਰਿਹਾ ਸਾ ਆਪਣੇ ਕਬੂਤਰ ਕਾਫੀ ਹੁਣੇ ਅਰਕਾਂ ਵਾਪਸ ਆਏ ਲੱਗਦੇ ਵਿੱਚ ਹਨ ਉਹ ਤਾਂ ਆਏ ਆ ਜਿੰਨੇ ਨਹੀਂ ਆਏ ਚਲ ਮਤਲਬ ਆਗੇ ਫਿਰ ਵੀ ਪਹਿਲਾਂ ਐ ਹੈ ਨਹੀਂ ਵਿੱਚ ਆ ਜਿਹੜੇ ਹੁਣ ਥੱਲੇ ਬੈਠੇ ਨੇ ਵੀ ਪਹਿਲਾਂ ਵੀ ਇੱਕਦੰ ਗਲਤ ਰਹੀ ਸੀ ਸਿਲ버 ਜੀ ਦੀ ਥੱਲ ਜਾਉਦੇ ਭਾਈ ਚੌਧਰੀ ਦੀ ਥੱਲ ਜਾ ਤਾਂ ਨਾਲ ਗੂੜਨਾ ਪਾਕੀ ਹੋਵੇ ਆਹ ਦੇਖ ਆ ਨਾ ਫਿਰ ਥੱਲ ਸਿਲ버 ਦੀ ਥੱਲ ਸੀ ਛੂਟੀ ਉਹ ਯਾਰ ਕੁੱਤਰ ਲਾਇਆ ਸੀ ਆਪਾਂ ਜੋੜਾ ਪਿੱਛੋਂ ਇਹ ਵਟਿਆ ਆ ਬੈਠਾ ਕੂਤਰਾ ਜਿਹੜਾ ਆਹ ਦੋ ਨੰਬਰ ਪਿੱਛੋਂ ਇਹ ਇਹ ਤਾਂ ਇਧਰੋਂ ਵਟਿਆ ਆ ਜੀ ਵਧੀਆ ਓਡੇ ਇਹ ਨਹੀਂ ਆ ਉਹਦਾ ਲੋਕਾਇ ਤੇ ਮਰ ਗਿਆ ਹਾਂ ਆ ਚਿੱਟਾ ਆ ਉਹ ਐ ਨਾ ਇਹ ਦਿੱਤਾ ਨਹੀਂ ਕੋ ਦਾ ਨਹੀਂ ਇਹ ਉਹ ਬੈਠਾ ਚਿੱਟੀਆਂ ਦਾ ਕਾਲੀ ਨੋਕ ਸਾਰੇ ਬੈਠੇ ਇਹ ਵੀ ਵਧੀਆ ਆ ਨਾ ਬਿਲਕੁਲ ਜਿਦਾਂ ਲੱਗਦਾ ਇਹ ਕਿਤਾ ਤਾਂ ਹੋ ਬੈਠਾ ਉਹ ਚਿੱਟੀਆਂ ਦਾ ਕਾਲੀ ਨੋਕ ਥੱਲ ਨਾ ਪਾਤੀ ਹੋ ਬਟਾ ਕੋਈ ਵੀ ਤਾਂ ਮੈਂ ਦੇਖ ਨਹੀਂ ਆ ਰਿਹਾ ਪੈਂ ਪੱਠਾ ਇਸ ਕੀ ਨਾ ਬਾਈ ਇਹਦੇ ਵਰਗਾ ਪੱਠਾ ਜਿਹੜਾ ਖੱਟੀ ਸਲਵ ਪਾਈਏ ਜੀ ਇਹੋ ਜਿਹਾ ਉਹ ਉਹ ਸਲਵਰ ਦੀ ਹੈ ਕੱਲੀ ਸਲਵਰ ਦੀ ਆ ਖਟੀਆਂ ਦਾ ਆ ਖਟੀਆਂ ਦਾ ਇਹਦਾ ਜਿਹੜਾ ਤੁਸੀਂ ਕਹਿੰਦੇ ਆ ਇਹ ਚਟੀਆਂ ਹੈ ਇਹ ਚਟੀਆਂ ਦਾ ਸਲਵਰ ਦੀ ਠਾਲ ਚਟੀਆਂ ਦਾ ਤੇ ਬਾਈ ਕਿਦਾਂ ਦਾ ਲੱਗਾ ਬਾਈ ਦੇ ਕਬੂਤਰਾਂ ਦਾ ਸ਼ੌਂਕ ਦੱਸਿਓ ਜਰੂਰ ਠੀਕ ਹੈ ਜੀ ਤੇ ਆਪਣਾ ਚੈਨਲ ਵਿਰਾਟ ਪੀਜਨ ਕਰ ਲਿਓ ਸਬਸਕ੍ਰਾਈਬ ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਬਾਈ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ ਜੀ ਤੇ ਨਵੀਆਂ ਵੀਡੀਓ ਲੈ ਕੇ ਬਾਈ ਤੁਹਾਨੂੰ ਆਪਾਂ ਮਿਲਦੇ ਰਵਾਂਗੇ ਠੀਕ ਆ ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹੀਏ ਬਾਕੀ ਬਾਈ ਆ ਆ ਫੇਰ ਤਾਂ ਮੰਦਾ ਦੀ ਐ ਬਾਈ ਦੇ ਕਬੂਤਰ ਦਿਖਾ ਦਈਏ ਠੀਕ ਹੈ ਜੀ